ਹਾਰਟ ਅਟੈਕ ਦਾ ਜਿਹੜਾ ਕਾਰਨ ਹੈ, ਸਭ ਤੋਂ ਪਹਿਲੇ ਕਾਰਨ ਪਤਾ ਹੋਣਾ ਚਾਹੀਦਾ। ਸਭ ਤੋਂ ਵੱਡਾ ਕਾਰਨ ਹੈ ਕੋਲੇਸਟ੍ਰੋਲ।
ਠੀਕ ਹੈ।
ਨਾੜੀਆਂ ਦਾ ਬੰਦ ਹੋਣਾ। ਜਿਵੇਂ ਹੀ ਸਰਦੀ 'ਚ ਨਾੜੀ ਸੁੰਗੜਦੀ ਹੈ, ਉਹ ਪੰਜਾਹ ਟਾਈਟ ਹੋ ਕੇ ਉਹ ਸੱਤਰ ਹੋ ਜਾਂਦਾ ਹੈ, ਅੱਸੀ ਹੋ ਜਾਂਦਾ ਹੈ, ਨੱਬੇ।
ਹੂੰ
ਹਾਰਟ ਅਟੈਕ ਛੇਤੀ ਆਣੇ ਸ਼ੁਰੂ ਹੋ ਜਾਂਦੇ ਆ। ਸਰਦੀ 'ਚ ਬੋਡੀ ਆਪਣੇ ਆਪ ਨੂੰ ਗਰਮ ਰੱਖਣਾ ਚਾਹੁੰਦੀ ਹੈ, ਬਲੱਡ ਦਾ ਫਲੋ ਵੱਧਦਾ ਹੈ, ਬੋਡੀ ਥੋੜੀ ਜਿਹੀ ਸ਼ਰਿੰਕ ਹੁੰਦੀ ਹੈ, ਏਰੀਆ ਘਟਾਉਂਦੀ ਹੈ ਤਾਂ ਕਿ ਬੋਡੀ ਗਰਮ ਰਵੇ। ਕਾਰਡੀਅਕ ਪੇਸ਼ੈਂਟ ਨੂੰ ਸਰਦੀਆਂ ਵਿੱਚ ਦੋ ਤਿੰਨ ਚੀਜ਼ਾਂ ਦਾ ਬੜਾ ਇੰਪੋਰਟੈਂਟ ਧਿਆਨ ਰੱਖਣਾ ਚਾਹੀਦਾ ਹੈ। ਇੱਕ ਤੇ ਜਿਹੜੇ ਸਾਡੇ ਵੱਡੇ ਬਜ਼ੁਰਗ ਸਵੇਰੇ ਪੰਜ ਵਜੇ ਉੱਠ ਕੇ ਘੁੰਮਦੇ ਆ, ਉਹਨਾਂ ਤੋਂ ਮੇਰੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ ਕਿ ਭਾਈ ਸਵੇਰੇ ਅਗਰ ਧੁੰਦ ਨਿਕਲੀ ਹੋਈ ਹੈ, ਸੂਰਜ ਨਹੀਂ ਨਿਕਲਿਆ, ਤੇ ਪੰਜ ਵਜੇ ਘੁੰਮਣ ਦੀ ਲੋੜ ਨਹੀਂ ਹੈ। ਬੋਡੀ ਨੂੰ ਸਟਰੋਂਗ ਬਣਾਉਣਾ ਹੈ, ਵਾਕ ਕਰਨੀ ਹੈ, ਐਨਰਜੀ ਬਰਨ ਕਰਨੀ ਹੈ, ਉਹ ਅੱਠ ਨੌਂ ਵਜੇ ਵੀ ਵਾਕ ਕਰਕੇ ਕਰ ਸਕਦੇ ਹੋ। ਬਹੁਤ ਠੰਡ ਹੈ, ਜਿਹੜੇ ਸਾਡੇ ਵੱਡੇ ਬਜ਼ੁਰਗ ਪਹਿਲੇ ਠੰਡੇ ਪਾਣੀ ਨਾਲ ਨਹਾਉਂਦੇ ਆ, ਉਹ ਵੀ ਬੰਦ ਕਰ ਦੇਣ। ਕੋਈ ਬੜੱਪਨ ਨਹੀਂ ਹੈ, ਆਪਾਂ ਨੂੰ ਉਹੀ ਪਾਣੀ ਲੈਣਾ ਹੈ ਜਿਹੜਾ ਗੁਨਗੁਨਾ ਹੋਵੇ, ਨਵਾਇਆ ਹੋਵੇ। ਵੈਸੇ ਥੋੜੇ ਜਿਹੇ ਗਰਮ ਪਾਣੀ ਨਾਲ ਨਹਾਉਣਾ ਚਾਹੀਦਾ ਹੈ ਤੇ ਸਿੱਧਾ ਸਿਰ ਦੇ ਉੱਤੇ ਪਾਣੀ ਨਹੀਂ ਪਾਣਾ। ਸਭ ਤੋਂ ਪਹਿਲੇ ਪੈਰਾਂ ਤੇ ਪਾਣੀ ਪਾਓ, ਫਿਰ ਬੋਡੀ ਦੇ ਉੱਤੇ ਪਾਣੀ ਪਾਓ, ਫਿਰ ਸਿਰ ਦੇ ਉੱਤੇ ਪਾਣੀ ਪਾਓ। ਇਸ ਗੱਲ ਦਾ ਬੜਾ ਧਿਆਨ ਰੱਖਣਾ ਹੈ। ਜਿਨ੍ਹਾਂ ਦੇ ਕੋਲੇਸਟ੍ਰੋਲ ਵਧੇ ਹੋਏ ਹੈ, ਜਿਨ੍ਹਾਂ ਦਾ ਬੀਪੀ ਵੱਧਦਾ ਹੈ, ਜਿਨ੍ਹਾਂ ਨੂੰ ਸ਼ੂਗਰ ਹੈਗੀ, ਉਹ ਖਾਸ ਧਿਆਨ ਰੱਖਣ। ਸਰਦੀ 'ਚ ਸ਼ੂਗਰ ਵੀ ਵੱਧਦੀ ਹੈ, ਸਰਦੀ 'ਚ ਬੀਪੀ ਵੀ ਵੱਧਦਾ ਹੈ, ਸਰਦੀ 'ਚ ਕੋਲੇਸਟ੍ਰੋਲ ਵਧਿਆ ਹੁੰਦਾ ਹੈ, ਆਤੜੀਆਂ ਆਪਣੀਆਂ ਸੁੱਕੜ ਜਾਂਦੀਆਂ, ਹਾਰਟ ਅਟੈਕ ਦੇ ਚਾਂਸਸ ਬਣ ਜਾਂਦੇ ਆ। ਇਹ ਤਿੰਨੋਂ ਚੀਜ਼ਾਂ ਜਿਨ੍ਹਾਂ ਨੂੰ ਹੈਗੀਆਂ ਪੇਸ਼ੈਂਟਸ ਨੂੰ, ਉਹ ਆਪਣਾ ਧਿਆਨ ਰੱਖਣ। ਘਰੇ ਉਹ ਚੀਜ਼ਾਂ ਦੀ ਵਰਤੋਂ ਜ਼ਰੂਰ ਕਰਨ ਜਿਹੜੀ ਤੁਹਾਨੂੰ ਹਾਰਟ ਪ੍ਰੋਬਲਮ ਤੋਂ ਬਚਾ ਸਕਦੀਆਂ, ਜਿਹੜੀ ਬੋਡੀ ਨੂੰ ਅੰਦਰੋਂ ਗਰਮੀ ਦਿੰਦੀ ਹੈ। ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈਗੀ ਤੇ ਸਰਦੀਆਂ ਵਿੱਚ ਉਹਨਾਂ ਨੂੰ ਖਤਰਾ ਬਣਿਆ ਰਹਿੰਦਾ ਹੈ ਵੀ ਕਦੀ ਹਾਰਟ ਅਟੈਕ ਨਾ ਆ ਜੇ।
ਹੂੰ ਹੂੰ
ਅਰਜੁਨ ਛਾਲ, ਪੁਸ਼ਕਰ ਮੂਲ, ਦਮਾਸਾ ਇੱਕ ਇੱਕ ਚਮਚ ਲੈਣੀ ਹੈ, ਅੱਠ ਸੌ ਐਮ ਐਲ ਪਾਣੀ ਲੈਣਾ ਹੈ, ਰਾਤ ਨੂੰ ਭਿਗੋ ਕੇ ਰੱਖ ਦੇਣਾ ਹੈ, ਸਵੇਰੇ ਪਾਣੀ ਨੂੰ ਉਬਾਲ ਲੈਣਾ ਹੈ, ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ ਇਹਨੂੰ ਪੀ ਲੈਣਾ ਹੈ। ਹਾਰਟ ਦੀ ਕੋਈ ਵੀ ਪ੍ਰੋਬਲਮ ਹੈ, ਉਹਦੇ 'ਚ ਇੱਕ ਚਮਚ ਸਵੇਰੇ ਸ਼ਾਮ ਲੈਣ ਲੱਗ ਜਾਓ, ਸਾਰੀ ਸਰਦੀ ਵਧੀਆ ਨਿਕਲੇਗੀ। ਲਗਾਤਾਰ ਤੁਸੀਂ ਤਿੰਨ ਮਹੀਨੇ ਇਹ ਲੈ ਲਿਆ, ਉਸ ਤੋਂ ਬਾਅਦ ਤੁਸੀਂ ਐਂਜੀਓਗ੍ਰਾਫੀ ਕਰਾ ਲਓ, ਤੁਹਾਡੀ ਬਲੋਕੇਜ ਵੀ ਅਗਰ ਹੈਗੀ ਤੇ ਉਹ ਘਟ ਜਾਏਗੀ।
ਠੀਕ ਹੈ।
ਹਾਰਟ ਅਟੈਕ ਦਾ ਜਿਹੜਾ ਕਾਰਨ ਹੈ, ਸਭ ਤੋਂ ਪਹਿਲੇ ਕਾਰਨ ਪਤਾ ਹੋਣਾ ਚਾਹੀਦਾ। ਸਭ ਤੋਂ ਵੱਡਾ ਕਾਰਨ ਹੈ ਕੋਲੇਸਟ੍ਰੋਲ।
ਠੀਕ ਹੈ।
ਨਾੜੀਆਂ ਦਾ ਬੰਦ ਹੋਣਾ। ਸਰਦੀਆਂ ਵਿੱਚ ਨਾੜੀਆਂ ਸੁੰਗੜਦੀਆਂ, ਕੋਲੇਸਟ੍ਰੋਲ ਪਹਿਲੇ ਉਹਨਾਂ ਵਿੱਚ ਜਮ੍ਹਾਂ ਹੈ, ਉਹ ਪੰਜਾਹ ਪਰਸੈਂਟ ਜਮ੍ਹਾਂ ਹੈ, ਸਾਡਾ ਕੰਮ ਚੱਲਦਾ ਰਹਿੰਦਾ ਹੈ।
ਠੀਕ ਹੈ।
ਜਿਵੇਂ ਹੀ ਸਰਦੀ 'ਚ ਨਾੜੀ ਸੁੰਗੜਦੀ ਹੈ, ਉਹ ਪੰਜਾਹ ਟਾਈਟ ਹੋ ਕੇ ਉਹ ਸੱਤਰ ਹੋ ਜਾਂਦਾ ਹੈ, ਅੱਸੀ ਹੋ ਜਾਂਦਾ ਹੈ, ਨੱਬੇ।
ਹੂੰ
ਹਾਰਟ ਅਟੈਕ ਛੇਤੀ ਆਣੇ ਸ਼ੁਰੂ ਹੋ ਜਾਂਦੇ ਆ। ਸਰਦੀ 'ਚ ਬੋਡੀ ਆਪਣੇ ਆਪ ਨੂੰ ਗਰਮ ਰੱਖਣਾ ਚਾਹੁੰਦੀ ਹੈ, ਬਲੱਡ ਦਾ ਫਲੋ ਵੱਧਦਾ ਹੈ, ਬੋਡੀ ਥੋੜੀ ਜਿਹੀ ਸ਼ਰਿੰਕ ਹੁੰਦੀ ਹੈ, ਏਰੀਆ ਘਟਾਉਂਦੀ ਹੈ ਤਾਂ ਕਿ ਬੋਡੀ ਗਰਮ ਰਵੇ। ਉਹਦੇ ਕਰਕੇ ਕਾਰਡੀਅਕ ਅਰੈਸਟ ਦੇ ਚਾਂਸਸ ਵੱਧ ਜਾਂਦੇ ਆ।
ਹੂੰ
ਕਾਰਡੀਅਕ ਪੇਸ਼ੈਂਟ ਨੂੰ ਸਰਦੀਆਂ ਵਿੱਚ ਦੋ ਤਿੰਨ ਚੀਜ਼ਾਂ ਦਾ ਬੜਾ ਇੰਪੋਰਟੈਂਟ ਧਿਆਨ ਰੱਖਣਾ ਚਾਹੀਦਾ ਹੈ। ਇੱਕ ਤੇ ਜਿਹੜੇ ਸਾਡੇ ਵੱਡੇ ਬਜ਼ੁਰਗ ਸਵੇਰੇ ਪੰਜ ਵਜੇ ਉੱਠ ਕੇ ਘੁੰਮਦੇ ਆ, ਉਹਨਾਂ ਤੋਂ ਮੇਰੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ ਕਿ ਭਾਈ ਸਵੇਰੇ ਅਗਰ ਧੁੰਦ ਨਿਕਲੀ ਹੋਈ ਹੈ, ਸੂਰਜ ਨਹੀਂ ਨਿਕਲਿਆ, ਤੇ ਪੰਜ ਵਜੇ ਘੁੰਮਣ ਦੀ ਲੋੜ ਨਹੀਂ ਹੈ।
ਹਾਂਜੀ, ਠੀਕ ਹੈ।
ਜਦੋਂ ਸੂਰਜ ਉਗ ਜਾਂਦਾ ਅੱਠ ਵਜੇ, ਨੌਂ ਵਜੇ, ਦਸ ਵਜੇ, ਉਸ ਟਾਈਮ ਘੁੰਮ ਲਓ, ਵਾਕ ਹੀ ਕਰਨੀ ਹੈ।
ਠੀਕ ਹੈ।
ਬੋਡੀ ਨੂੰ ਸਟਰੋਂਗ ਬਣਾਉਣਾ ਹੈ, ਵਾਕ ਕਰਨੀ ਹੈ, ਐਨਰਜੀ ਬਰਨ ਕਰਨੀ ਹੈ, ਉਹ ਅੱਠ ਨੌਂ ਵਜੇ ਵੀ ਵਾਕ ਕਰਕੇ ਕਰ ਸਕਦੇ ਹੋ। ਬਹੁਤ ਠੰਡ ਹੈ, ਜਿਹੜੇ ਸਾਡੇ ਵੱਡੇ ਬਜ਼ੁਰਗ ਪਹਿਲੇ ਠੰਡੇ ਪਾਣੀ ਨਾਲ ਨਹਾਉਂਦੇ ਆ, ਉਹ ਵੀ ਬੰਦ ਕਰ ਦੇਣ।
ਠੀਕ ਹੈ।
ਪਾਣੀ ਗੁਨਗੁਨੇ ਨਾਲ ਨਹਾਉਣਾ ਸ਼ੁਰੂ ਕਰਨ। ਇਹਦੇ 'ਚ ਕੋਈ ਬੜੱਪਨ ਨਹੀਂ ਹੈ।
ਹੂੰ।
ਆਪਾਂ ਨੂੰ ਉਹੀ ਪਾਣੀ ਲੈਣਾ ਹੈ ਜਿਹੜਾ ਗੁਨਗੁਨਾ ਹੋਵੇ, ਨਵਾਇਆ ਹੋਵੇ। ਵੈਸੇ ਥੋੜ੍ਹੇ ਜਿਹੇ ਗਰਮ ਪਾਣੀ ਨਾਲ ਨਹਾਉਣਾ ਚਾਹੀਦਾ ਹੈ ਤੇ ਸਿੱਧਾ ਸਿਰ ਦੇ ਉੱਤੇ ਪਾਣੀ ਨਹੀਂ ਪਾਣਾ। ਸਭ ਤੋਂ ਪਹਿਲੇ ਪਾਣੀ ਪੈਰਾਂ ਦੇ ਉੱਤੇ ਪਾਣਾ ਹੈ ਤਾਂ ਕਿ ਬਲੱਡ ਦਾ ਫਲੋ ਮੈਨੇਜ ਹੋਵੇ। ਸਭ ਤੋਂ ਪਹਿਲੇ ਪੈਰਾਂ ਤੇ ਪਾਣੀ ਪਾਓ, ਫਿਰ ਬੋਡੀ ਦੇ ਉੱਤੇ ਪਾਣੀ ਪਾਓ, ਫਿਰ ਸਿਰ ਦੇ ਉੱਤੇ ਪਾਣੀ ਪਾਓ। ਇਸ ਗੱਲ ਦਾ ਬੜਾ ਧਿਆਨ ਰੱਖਣਾ ਹੈ। ਜਿਨ੍ਹਾਂ ਦੇ ਕੋਲੇਸਟ੍ਰੋਲ ਵਧੇ ਹੋਏ ਹੈ, ਜਿਨ੍ਹਾਂ ਦਾ ਬੀਪੀ ਵੱਧਦਾ ਹੈ, ਜਿਨ੍ਹਾਂ ਨੂੰ ਸ਼ੂਗਰ ਹੈਗੀ, ਉਹ ਖਾਸ ਧਿਆਨ ਰੱਖਣ। ਸਰਦੀ 'ਚ ਸ਼ੂਗਰ ਵੀ ਵੱਧਦੀ ਹੈ, ਸਰਦੀ 'ਚ ਬੀਪੀ ਵੀ ਵੱਧਦਾ ਹੈ, ਸਰਦੀ 'ਚ ਕੋਲੇਸਟ੍ਰੋਲ ਵਧਿਆ ਹੁੰਦਾ ਹੈ, ਆਤੜੀਆਂ ਆਪਣੀਆਂ ਸੁੱਕੜ ਜਾਂਦੀਆਂ, ਹਾਰਟ ਅਟੈਕ ਦੇ ਚਾਂਸਸ ਬਣ ਜਾਂਦੇ ਆ। ਇਹ ਤਿੰਨੋਂ ਚੀਜ਼ਾਂ ਜਿਨ੍ਹਾਂ ਨੂੰ ਹੈਗੀਆਂ ਪੇਸ਼ੈਂਟਸ ਨੂੰ, ਉਹ ਆਪਣਾ ਧਿਆਨ ਰੱਖਣ ਤੇ ਘਰੇ ਉਹ ਚੀਜ਼ਾਂ ਦੀ ਵਰਤੋਂ ਜ਼ਰੂਰ ਕਰਨ ਜਿਹੜੀ ਤੁਹਾਨੂੰ ਹਾਰਟ ਪ੍ਰੋਬਲਮ ਤੋਂ ਬਚਾ ਸਕਦੀਆਂ, ਜਿਹੜੀ ਬੋਡੀ ਨੂੰ ਅੰਦਰੋਂ ਗਰਮੀ ਦਿੰਦੀ ਹੈ। ਜਿਵੇਂ ਅਸੀਂ ਫਿਟ ਫਾਰਮੂਲਾ ਜਿਹੜਾ ਅਸੀਂ ਦੱਸਨੇ ਹੁੰਨੇ ਆ, ਉਹ ਮੈਂ ਬਣਾ ਕੇ ਹੀ ਤਿਆਰ ਕਰ ਲਿਆ ਕਿਉਂਕਿ ਇੰਨਾ ਜ਼ਿਆਦਾ ਫੋਨ ਆ ਰਿਹਾ, ਇੰਨਾ ਜ਼ਿਆਦਾ ਆਰਡਰ ਆ ਰਿਹਾ।
ਠੀਕ।
ਫਾਰਮੂਲਾ ਤਿੰਨ ਚੀਜ਼ਾਂ ਦਾ ਹੀ ਹੈ।
ਠੀਕ ਹੈ। ਕੀ
ਮੈਂ ਫਿਰ ਦੱਸ ਰਿਹਾ, ਅਰਜੁਨ ਛਾਲ, ਧਮਾਸਾ ਤੇ ਪੁਸ਼ਕਰ ਮੂਲ।
ਠੀਕ ਹੈ।
ਤਿੰਨੋਂ ਚੀਜ਼ਾਂ ਦੀ ਇੱਕ ਇੱਕ ਚਮਚ ਪਾਊਡਰ ਲੈ ਲਓ, ਅੱਠ ਸੌ ਲੀਟਰ ਅੱਠ ਸੌ ਐਮ ਐਲ ਪਾਣੀ ਦੇ ਵਿੱਚ ਭਿਗੋ ਕੇ ਰੱਖ ਦਿਓ। ਸਵੇਰੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ। ਉਬਾਲ ਕੇ ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ, ਇਹਨੂੰ ਪੀ ਲਓ। ਮੈਂ ਫਿਰ ਦੱਸਣ ਲੱਗਾ, ਇਹ ਵੀਡੀਓ ਉਹਦੇ ਨਾਲ ਜ਼ਰੂਰ ਸ਼ੇਅਰ ਕਰ ਲਿਆ ਜੇ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈਗੀ ਤੇ ਸਰਦੀਆਂ ਵਿੱਚ ਉਹਨਾਂ ਨੂੰ ਖਤਰਾ ਬਣਿਆ ਰਹਿੰਦਾ ਹੈ ਵੀ ਕਦੀ ਹਾਰਟ ਅਟੈਕ ਨਾ ਆ ਜੇ।
ਹੂੰ ਹੂੰ
ਅਰਜੁਨ ਛਾਲ, ਪੁਸ਼ਕਰ ਮੂਲ, ਦਮਾਸਾ ਇੱਕ ਇੱਕ ਚਮਚ ਲੈਣੀ ਹੈ, ਅੱਠ ਸੌ ਐਮ ਐਲ ਪਾਣੀ ਲੈਣਾ ਹੈ, ਰਾਤ ਨੂੰ ਭਿਗੋ ਕੇ ਰੱਖ ਦੇਣਾ ਹੈ, ਸਵੇਰੇ ਪਾਣੀ ਨੂੰ ਉਬਾਲ ਲੈਣਾ ਹੈ, ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ ਇਹਨੂੰ ਪੀ ਲੈਣਾ ਹੈ। ਨਹੀਂ ਬਣਾ ਸਕਦੇ ਤੇ ਇਹ ਬੋਤਲ ਤਿਆਰ ਹੈ, ਇਹਦੀ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਅੱਧੇ ਗਲਾਸ ਪਾਣੀ ਚ ਪਾਣਾ ਹੈ ਤੇ ਪੀ ਲੈਣਾ ਹੈ। ਦੇਖੋ, ਹਾਰਟ ਦੀ ਪ੍ਰੋਬਲਮ ਕਿਸੇ ਨੂੰ ਵੀ ਹੋ ਸਕਦੀ ਹੈ। ਹੋ ਸਕਦਾ ਹੈ ਬੱਚੇ ਨੂੰ ਪ੍ਰੋਬਲਮ ਜਮਾਂਦਰੂ ਹੋਵੇ ਔਰ ਉਹ ਆਇਡੈਂਟੀਫਾਈ ਨਾ ਹੋਈ ਹੋਵੇ।
ਠੀਕ ਹੈ। ਠੀਕ ਹੈ।
ਇਹ ਦੇਖੋ,
ਕੀ ਬਾਤ ਹੈ।
ਇਹ ਹੈਗਾ ਹੈ ਤੁਹਾਡੇ ਚ ਪਾਣੀ ਦੇ ਨਾਲ ਮਿਲਾ ਦਿੱਤਾ ਹੈ।
ਜੀ।
ਇਹ ਤਿਆਰ ਹੈ। ਹੁਣ ਇਹਦੇ ਚ ਉਹ ਸਾਰੀ ਜੜੀ ਬੂਟੀਆਂ ਪਾਈਆਂ। ਲਓ ਜੀ, ਟੇਸਟ ਕਰੋ ਪਹਿਲੇ ਇਹਨੂੰ।
ਜੀ, ਜੀ।
ਇਹਦੇ ਚ ਉਹ ਸਾਰੀ ਜੜੀ ਬੂਟੀਆਂ ਹੈ।
ਜਿਹੜੀ ਤੁਹਾਨੂੰ ਬਿਲਕੁਲ ਫਿਟ ਰੱਖਦੀਆਂ, ਦਰੁਸਤ ਰੱਖਦੀਆਂ। ਹਾਰਟ ਦੀ ਕੋਈ ਵੀ ਪ੍ਰੋਬਲਮ ਹੈ, ਉਹਦੇ 'ਚ ਇੱਕ ਚਮਚ ਸਵੇਰੇ ਸ਼ਾਮ ਲੈਣ ਲੱਗ ਜਾਓ, ਸਾਰੀ ਸਰਦੀ ਵਧੀਆ ਨਿਕਲੇਗੀ। ਲਗਾਤਾਰ ਤੁਸੀਂ ਤਿੰਨ ਮਹੀਨੇ ਇਹ ਲੈ ਲਿਆ, ਉਸ ਤੋਂ ਬਾਅਦ ਤੁਸੀਂ ਐਂਜੀਓਗ੍ਰਾਫੀ ਕਰਾ ਲਓ, ਤੁਹਾਡੀ ਬਲੋਕੇਜ ਵੀ ਅਗਰ ਹੈਗੀ ਤੇ ਉਹ ਘਟ ਜਾਏਗੀ।
ਠੀਕ ਹੈ।
ਆਯੁਰਵੇਦ ਵਿੱਚ ਚੀਜ਼ਾਂ ਲਿਖੀਆਂ।
ਠੀਕ ਹੈ।
ਆਯੁਰਵੇਦ ਇਹ ਕਹਿੰਦਾ ਹੈ ਕਿ ਅਗਰ ਤੁਸੀਂ ਅਰਜੁਨ ਛਾਲ, ਦਮਾਸਾ, ਪੁਸ਼ਕਰ ਮੂਲ ਰੈਗੂਲਰ ਯੂਜ਼ ਕਰਦੇ ਹੋ, ਉਹ ਚੀਜ਼ਾਂ ਛੱਡ ਦਿੰਦੇ ਹੋ ਜਿਹੜੀ ਕੋਲੇਸਟ੍ਰੋਲ ਨੂੰ ਵਧਾਉਂਦੀਆਂ ਹੈ, ਤੇ ਨਾਲੇ ਗੁੱਗਲ ਦਾ ਯੂਜ਼ ਕਰਦੇ ਹੋ, ਗੁੱਗਲ ਹੁੰਦੀ ਹੈ ਸਾਡੀ, ਅਗਰ ਗੁੱਗਲ ਦਾ ਯੂਜ਼ ਕਰਦੇ ਹੋ, ਕੈਂਫੂਰ ਜਿਹੜੀ ਕਿੱਕਰ ਦੇ ਪੇੜ ਤੋਂ ਨਿਕਲਦੀ ਹੈ, ਹੋਰ ਪੇੜਾਂ ਤੋਂ ਨਿਕਲਦੀ ਹੈ, ਇਹਦਾ ਰੈਗੂਲਰ ਯੂਜ਼ ਕਰਦੇ ਹੋ, ਤੁਹਾਡਾ ਕੋਲੇਸਟ੍ਰੋਲ ਨਾਰਮਲ ਹੋ ਜਾਂਦਾ ਹੈ।
ਠੀਕ ਹੈ। ਠੀਕ ਹੈ।
ਅਗਰ ਕੋਲੇਸਟ੍ਰੋਲ ਨਾਰਮਲ ਹੋ ਜਾਂਦਾ ਹੈ ਤੇ ਤੁਹਾਨੂੰ ਹਾਰਟ ਦੀ ਪ੍ਰੋਬਲਮ ਆਉਣ ਦੇ ਚਾਂਸਸ ਬਿਲਕੁਲ ਘਟ ਜਾਂਦੇ ਆ। ਯੰਗ ਏਜ ਵਿੱਚ ਸਭ ਤੋਂ ਇੰਪੋਰਟੈਂਟ ਹੈ ਤੁਹਾਡਾ ਲੀਵਰ ਠੀਕ ਹੋਣਾ ਚਾਹੀਦਾ। ਹਾਰਟ ਵਾਸਤੇ ਕਹਿ ਰਿਹਾ ਮੈਂ। ਅਗਰ ਤੁਹਾਡਾ ਵੀਹ, ਬਾਈ, ਪੱਚੀ ਸਾਲ ਦੀ ਉਮਰ ਵਿੱਚ ਅਗਰ ਟੈਸਟ ਕਰਾਓ, ਇੱਕ ਲੀਵਰ ਦਾ ਟੈਸਟ ਹੁੰਦਾ ਹੈ S G O T, S G P T, ਉਹਦੀ ਨਾਰਮਲ ਰੇਂਜ ਹੁੰਦੀ ਹੈ ਪੰਤਾਲੀ ਤੱਕ।
ਠੀਕ ਹੈ। ਠੀਕ ਹੈ।
ਉਹ ਤੁਹਾਡਾ ਵੀਹ ਤੱਕ ਹੋਣਾ ਚਾਹੀਦਾ, ਵੀਹ ਤੋਂ ਉੱਤੇ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਅਗਰ ਉਹ ਵੀਹ ਤੋਂ ਉੱਤੇ ਹੈ ਤੇ there are chances ਕਿ ਚਾਲੀ ਪੰਤਾਲੀ ਸਾਲ ਦੀ ਉਮਰ ਵਿੱਚ ਤੁਹਾਡੇ ਹਾਰਟ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਏਗੀ। ਅਗਰ ਉਹ ਤੁਹਾਡਾ ਤੀਹ ਪੈਂਤੀ ਤੋਂ ਉੱਪਰ ਜਾ ਰਿਹਾ ਹੈ ਤੇ ਤੁਹਾਨੂੰ ਪੰਤਾਲੀ ਸਾਲ ਦੀ ਉਮਰ ਵਿੱਚ ਹਾਰਟ ਦੀ ਪ੍ਰੋਬਲਮ ਹੋ ਜਾਏਗੀ। ਸਭ ਤੋਂ ਪਹਿਲੇ ਯੰਗ ਉਮਰ ਵਿੱਚ ਤੁਸੀਂ ਧਿਆਨ ਰੱਖਣਾ ਹੈ ਆਪਣੇ ਲੀਵਰ ਦਾ। ਫਿਰ ਜਿਵੇਂ ਏਜ ਵੱਧਦੀ ਹੈ, ਉਸ ਟਾਈਮ ਕੋਲੇਸਟ੍ਰੋਲ ਦਾ ਟੈਸਟ ਸਾਲ ਵਿੱਚ ਇੱਕ ਵਾਰੀ ਜ਼ਰੂਰ ਕਰਾਉਣਾ ਚਾਹੀਦਾ। ਜਿਵੇਂ ਕਹਿੰਦੇ ਆ ਨਾ ਵੀ ਨਵਾਂ ਸਾਲ ਆਇਆ ਹੈ ਜਾਂ ਬਰਥਡੇ ਆਇਆ, ਬਰਥਡੇ ਤੇ ਕੀ ਕਰੀਏ?
ਹਾਂਜੀ।
ਬਰਥਡੇ ਤੇ ਆਪਣੇ ਰੂਟੀਨ ਦੇ ਟੈਸਟ ਕਰਾ ਲਓ ਜਾਂ ਕਿਸੇ ਵੈਦ ਨੂੰ ਨਾੜੀ ਦਿਖਾ ਲਓ।
ਕੀ ਬਾਤ।
ਉਸ ਦਿਨ ਆਪਣਾ ਟੈਸਟ ਕਰਾਓ, ਸਾਰੇ ਟੈਸਟ ਲੈ ਕੇ ਡਾਕਟਰ ਨੂੰ ਚੈੱਕ ਕਰਾਓ। ਜੇ ਉਹ ਕਹਿੰਦਾ ਵੀ ਤੁਹਾਡੇ ਟੈਸਟ ਠੀਕ ਹੈ, ਤੇ ਇਹ ਸਮਝੋ ਵੀ ਅਗਲੇ ਬਰਥਡੇ ਤੱਕ ਤੁਹਾਨੂੰ ਕੋਈ ਦਿੱਕਤ ਨਹੀਂ ਆਣੀ।
ਕੀ ਬਾਤ ਹੈ।
ਫਿਰ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਹੈਗੀ ਇਹਨੂੰ ਲੈ ਕੇ ਕਿ ਜਿਵੇਂ ਹੀ ਤੁਸੀਂ ਤੁਰਦੇ ਹੋ, ਜੇ ਤੁਹਾਨੂੰ ਸਾਹ ਚੜ ਰਿਹਾ ਹੈ, ਜੇ ਤੁਹਾਡੇ ਛਾਤੀ 'ਚ ਦਰਦ ਹੁੰਦਾ ਹੈ, ਜੇ ਪੌੜੀਆਂ ਚੜ੍ਹਦੇ ਹੋਏ ਸਾਹ ਚੜ੍ਹਦਾ ਹੈ, ਸੌ ਮੀਟਰ ਤੁਰਦੇ ਹੋ ਸਾਹ ਚੜ੍ਹਦਾ ਹੈ, ਗੱਲ ਕਰਦੇ ਹੋਏ ਸਾਹ ਚੜ੍ਹਦਾ ਹੈ, ਜਾਂ ਗੱਲ ਕਰਦੇ ਹੋਏ ਇਦਾਂ ਲੱਗਦਾ ਹੈ ਕਿ ਮੇਰੇ ਗਲੇ ਨੂੰ ਕਿਸੇ ਨੇ ਜਕੜ ਲਿਆ।
ਠੀਕ ਹੈ। ਠੀਕ ਹੈ। ਹੂੰ
ਕਈ ਵਾਰੀ ਐਸਿਡਿਟੀ ਹੁੰਦੀ ਹੈ, ਬੰਦੇ ਨੂੰ ਐ ਲੱਗਦਾ ਜਿਵੇਂ ਮੇਰੀ ਐਸਿਡਿਟੀ ਹੈ, ਗੈਸ ਦਾ ਅਫਾਰਾ ਹੈ, ਹੋ ਸਕਦਾ ਹੈ ਉਹ ਵੀ ਹਾਰਟ ਦੀ ਪ੍ਰੋਬਲਮ ਹੋਵੇ। ਉਹਦੇ ਵਾਸਤੇ ਸਭ ਤੋਂ ਪਹਿਲੇ ਕੋਲੇਸਟ੍ਰੋਲ ਚੈੱਕ ਕਰਾ ਲਓ। ਫਿਰ ਇੱਕ E C G test ਹੁੰਦਾ ਹੈ, ਤੁਸੀਂ ਆਪਣੇ ਲੋਕਲ ਕਰਾ ਸਕਦੇ ਹੋ, ਸਾਨੂੰ ਭੇਜ ਸਕਦੇ ਹੋ, ਅਸੀਂ ਚੈੱਕ ਕਰਕੇ ਦੱਸ ਦਾਂਗੇ ਹਾਰਟ ਦੀ ਪ੍ਰੋਬਲਮ ਹੈ ਕਿ ਨਹੀਂ। ਅਗਰ ਕੋਲੇਸਟ੍ਰੋਲ ਵਧਿਆ ਹੋਇਆ ਹੈ, ਇਮੀਡੀਏਟਲੀ ਜਿਹੜਾ ਮੈਂ ਘਰੇਲੂ ਫਾਰਮੂਲਾ ਹੁਣੇ ਦੱਸਿਆ ਸੀ ਪਿੱਛੇ ਵੀਡੀਓ ਵਿੱਚ, ਉਹਨੂੰ ਫੋਲੋ ਕਰ ਲਓ।
ਠੀਕ ਹੈ।
ਉਸ ਫਾਰਮੂਲੇ ਨੂੰ ਵਰਤੋਂ ਕਰਨ ਲੱਗ ਜਾਓ, ਕੋਲੇਸਟ੍ਰੋਲ ਡਾਊਨ ਆ ਜਾਣਗੇ। ਅਗਰ ਬੀਪੀ ਵਧਿਆ ਹੋਇਆ ਹੈ ਤੇ ਬੀਪੀ ਵਾਸਤੇ ਫਾਰਮੂਲਾ ਹੈ, ਬੀਪੀ ਕੰਟਰੋਲ ਕਰੋ। ਸ਼ੂਗਰ ਵਧੀ ਹੋਈ ਹੈ, ਸ਼ੂਗਰ ਕੰਟਰੋਲ ਕਰੋ, ਤੁਹਾਨੂੰ ਹਾਰਟ ਦੀ ਪ੍ਰੋਬਲਮ ਆਏਗੀ ਨਹੀਂ। ਚਲਦੇ ਹੋਏ ਸਾਹ ਚੜਦਾ ਹੈ, ਪੈੜੀ ਚੜਦੇ ਹੋਏ ਸਾਹ ਚੜਦਾ ਹੈ, ਬੋਲਦੇ ਹੋਏ ਸਾਹ ਚੜਦਾ ਹੈ, ਬੋਲਦੇ ਹੋਏ ਐਂ ਲੱਗਦਾ ਹੈ ਕਿਸੇ ਨੇ ਗਲਾ ਫੜ ਲਿਆ, ਮੋਢੇ ਫੜ ਲਏ ਜਾਂ ਛਾਤੀ 'ਚ ਦਰਦ ਹੈ, ਇਹਨੂੰ ਇਗਨੋਰ ਨਹੀਂ ਕਰਨਾ, ਇਮੀਡੀਏਟਲੀ ਦੇਖਣਾ ਹੈ ਕਿ ਇਹ ਹਾਰਟ ਦੀ ਵਜ੍ਹਾ ਨਾਲ ਤੇ ਨਹੀਂ। ਅਗਰ ਹਾਰਟ ਦੀ ਵਜ੍ਹਾ ਨਾਲ ਨਹੀਂ ਹੈ, ਐਸਿਡਿਟੀ ਹੈ, ਤੇ ਕੋਈ ਖਾਸ ਗੱਲ ਨਹੀਂ, ਠੀਕ ਹੋ ਜਾਏਗੀ। ਹਾਰਟ ਸਿਰਫ ਸਮੇਂ ਨਹੀਂ ਦਿੰਦਾ ਤੁਹਾਨੂੰ, ਸਮੇਂ ਹੀ ਜਿੱਤ ਹੈ।
ਹੂੰ
ਜੇ ਤੁਸੀਂ ਪਹਿਲੇ ਚੀਜ਼ ਨੂੰ ਫੜ ਲਿਆ, ਤੁਹਾਡੇ ਕੋਲ ਖੁੱਲਾ ਟਾਈਮ ਹੈ, ਉਹਦਾ ਇਲਾਜ ਕਰਾ ਸਕਦੇ ਹੋ।